Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਰਾਸ਼ਟਰਪਤੀ ਡੋਨਲਡ ਟਰੰਪ ਦਾ ਮਿਡਲ ਈਸਟ ਦਾ ਦੌਰਾ ਲਗਾਤਾਰ ਜਾਰੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਚੀਨ ਦੇ ਨਾਲ ਵਪਾਰਕ ਸਮਝੌਤੇ ਸੰਬੰਧੀ ਚਰਚਾ ਚੱਲ ਰਹੀ ਹੈ ਵੀ ਇਹਦੇ ਪਿੱਛੇ ਕਾਰਨ ਕੀ ਸੀ। ਤੀਜੀ ਗੱਲਬਾਤ ਕਰਨੀ ਹੈ ਇੱਕ ਮੈਂਡੇਜ਼ ਭਰਾਵਾਂ ਦੀ ਸਜ਼ਾ ਦਾ ਮਾਮਲਾ, ਬਹੁਤ ਵੱਡਾ ਇੱਕ ਕਤਲ ਚਰਚਾ ਦੇ ਵਿੱਚ ਆਇਆ ਸੀ, ਬੜੀਆਂ ਫਿਲਮਾਂ ਤੇ ਨੈਟਫਲਿਕਸ ਸੀਰੀਜ਼ ਬਣੀ, ਉਹਦੇ ਸੰਬੰਧੀ ਜੱਜ ਨੇ ਫੈਸਲਾ ਸੁਣਾਇਆ। ਅਮਰੀਕਾ ਸਰਕਾਰ ਵੱਲੋਂ TPS programme ਬੰਦ ਕੀਤਾ ਗਿਆ ਤੇ ਆਖਰ ਦੇ ਵਿੱਚ ਮਾਈਕਰੋਸਾਫਟ ਵੱਲੋਂ 6000 ਮੁਲਾਜ਼ਮਾਂ ਨੂੰ ਕੱਢਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਦਾ ਮਿਡਲ ਈਸਟ ਦੌਰਾ। ਰਾਸ਼ਟਰਪਤੀ ਟਰੰਪ ਆਪਣੇ ਮਿਡਲ ਈਸਟ ਦੇ ਦੌਰੇ ਤੇ ਨੇ, ਟੂਰ ਦੇ ਉੱਤੇ ਨੇ ਤੇ ਇਹ ਇਸ ਵੇਲੇ ਉਸ ਟ੍ਰਿਪ ਦੇ ਉੱਤੇ ਜਦੋਂ ਇਹ ਸਾਊਦੀ ਅਰੇਬੀਆ ਗਏ ਆ, ਸਾਊਦੀ ਅਰੇਬੀਆ ਤੋਂ ਬਾਅਦ ਸੀਰੀਆ ਦੇ ਵੱਡੇ ਜਿਹੜੇ ਲੀਡਰ ਨੇ ਉਹਨਾਂ ਨਾਲ ਮੁਲਾਕਾਤ ਹੋ ਰਹੀ ਹੈ। ਕਤਰ ਦੇ ਵਿੱਚ ਪਹੁੰਚਿਆ, ਉੱਥੇ ਬਹੁਤ ਵੱਡਾ ਭਰਵਾਂ ਸਵਾਗਤ ਕੀਤਾ ਗਿਆ। ਦੁਨੀਆ ਦੇ ਵਿੱਚ ਬਹੁਤ ਵੱਖਰੇ ਤਰੀਕੇ ਨਾਲ ਇਸ ਦੌਰੇ ਨੂੰ ਦੇਖਿਆ ਜਾ ਰਿਹਾ। ਰਾਸ਼ਟਰਪਤੀ ਟਰੰਪ ਅਮਰੀਕਾ ਦੇ ਲਈ ਕੀ ਕਰਦੇ ਆ, ਇਹ ਡੀਲਸ ਕੀ ਨੇ, ਇਹਦੇ ਬਾਰੇ ਵੀ ਗੱਲਬਾਤ ਕੀਤੀ ਜਾ ਰਹੀ ਹੈ। ਇਹਨਾਂ ਦਾ ਬੇਟਾ ਲਗਾਤਾਰ ਆ ਜਾ ਰਿਹਾ ਇਹਨਾਂ ਦੇਸ਼ਾਂ ਦੇ ਵਿੱਚ, ਉਹਨਾਂ ਦੀਆਂ ਆਪਣੀਆਂ ਬਿਜ਼ਨਸ ਡੀਲਸ ਕੀ ਨੇ, ਉਹਦੇ ਬਾਰੇ ਵੀ ਚਰਚਾ ਜਿਹੜੀ ਚੱਲ ਰਹੀ ਹੈ। ਸੀਰੀਆ ਦੇ ਨਾਲ ਸੰਬੰਧ ਬਹੁਤੇ ਚੰਗੇ ਅਮਰੀਕਾ ਦੇ ਰਹੇ ਨਹੀਂ। ਹੁਣ ਇਹਨਾਂ ਨੇ, ਰਾਸ਼ਟਰਪਤੀ ਟਰੰਪ ਨੇ ਅਨਾਉਂਸਮੈਂਟ ਕੀਤੀ ਸੀ ਵੀ ਅਮਰੀਕਾ ਜਿਹੜੀਆਂ ਸੈਂਕਸ਼ਨਸ ਲਾਈਆਂ, ਪਾਬੰਦੀਆਂ ਲਾਈਆਂ ਸੀਰੀਆ ਦੇ ਉੱਤੇ, ਇਹਨਾਂ ਨੂੰ ਚੱਕ ਰਹੇ ਆ। ਹੁਣ ਇਹਨਾਂ ਨੇ ਉਹ ਪਾਬੰਦੀਆਂ ਚੱਕ ਦਿੱਤੀਆਂ ਕਿਉਂਕਿ ਇਹਦਾ ਉਹਨਾਂ ਦੀ ਇਕਨੋਮੀ ਦੇ ਉੱਤੇ ਅਸਰ ਬਹੁਤ ਹੋ ਰਿਹਾ। ਪਹਿਲਾਂ ਇਹ ਪਾਬੰਦੀਆਂ ਲਾਈਆਂ ਵੀ ਅਮਰੀਕਾ ਨੇ ਸੀ। ਇਹਨਾਂ ਦੀ ਸਟੇਟ ਵਿਜ਼ਿਟ ਆ ਕਤਰ ਦੇ ਵਿੱਚ। ਕਤਰ ਦੀ ਰਾਜਧਾਨੀ ਜਿਹੜੀ ਦੋਹਾ, ਰਾਸ਼ਟਰਪਤੀ ਟਰੰਪ ਨੇ ਉੱਥੇ ਅਫੀਸ਼ੀਅਲ ਇਵੈਂਟਸ ਜਿਹੜੇ ਨੇ, ਸਰਕਾਰੀ ਕਈ ਸਮਾਗਮ, ਉਹਨਾਂ ਨੂੰ ਅਟੈਂਡ ਕਰਨਾ ਆ ਤੇ ਸਾਰੇ ਕੁਝ ਦੇ ਵਿੱਚ ਇੱਕ ਵੱਡਾ ਫੈਂਸੀ ਡਿਨਰ ਤੇ ਜਿਹੜੇ ਕਤਰੀ ਲੀਡਰਸ ਨੇ ਉਹਨਾਂ ਦੇ ਨਾਲ ਕੀਤਾ ਜਾ ਰਿਹਾ। ਕਤਰ ਲਈ ਇਹ ਬਹੁਤ ਵੱਡੀ ਗੱਲ ਆ। ਕਤਰ ਰਿਸੋਰਸ ਦਾ ਭੰਡਾਰ ਆ, ਅਮਰੀਕਾ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਆ। ਮਿਡਲ ਈਸਟ ਦੇ ਨਾਲ ਅਮਰੀਕਾ ਦੇ ਸੰਬੰਧ ਦਾ ਮਤਲਬ ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਆ। ਜਦੋਂ ਟਰੰਪ ਰਾਸ਼ਟਰਪਤੀ ਬਣੇ ਸੀ, ਉਸ ਵੇਲੇ ਇੱਕ ਗੱਲ ਵਰਲਡ ਦੇ ਜਿਹੜੇ ਵੱਡੇ, ਜਿਹੜੇ ਦੁਨੀਆ ਦੀ ਸਾਰੇ ਹਿਸਾਬ ਕਿਤਾਬ ਨੂੰ ਸਮਝਣ ਵਾਲੇ ਲੋਕ ਸੀ, ਦੁਨੀਆ ਦੀ ਰਾਜਨੀਤੀ ਨੂੰ ਸਮਝਣ ਵਾਲੇ ਲੋਕ ਸੀ, ਉਹ ਮੰਨ ਕੇ ਚੱਲਦੇ ਆ ਕਿ ਜਦੋਂ ਜੇ ਰਾਸ਼ਟਰਪਤੀ ਟਰੰਪ ਚੁਣੇ ਜਾਂਦੇ ਆ ਤਾਂ ਦੁਨੀਆ ਦੇ ਵਿੱਚ ਸ਼ਾਂਤੀ ਹੋਊਗੀ, ਦੇਸ਼ਾਂ ਦੀ ਆਪਸ ਦੇ ਵਿੱਚ ਲੜਾਈ ਘੱਟ ਹੋਊਗੀ ਬਜਾਏ ਡੈਮੋਕਰੈਟਸ ਦੇ। ਤੇ ਉਹ ਗੱਲ ਕਾਫੀ ਹੱਦ ਤੱਕ ਇਹ ਵੀ ਦੌਰਾ ਜਿਹੜਾ ਜਿਸ ਕਿਸਮ ਦੇ ਉਹਨਾਂ ਨਾਲ ਸੰਬੰਧ ਸੁਧਾਰ ਰਹੇ ਆ ਔਰ ਉਹਦੇ ਵਿੱਚੋਂ ਫਿਰ ਜਦੋਂ ਕਤਰ ਗਏ ਆ ਤੇ ਇਸ ਗੱਲ ਦੀ ਚਰਚਾ ਵੀ ਹੋਣੀ ਜਿਹੜੀ ਲਗਾਤਾਰ ਪਿਛਲੇ ਦਿਨਾਂ ਤੋਂ ਚੱਲ ਰਹੀ ਆ ਕਿ ਕਤਰ ਨੇ ਆਫਰ ਕੀਤਾ ਪਿਛਲੇ ਹਫਤੇ ਜਹਾਜ਼ ਅਮਰੀਕਾ ਦੀ ਸਰਕਾਰ ਨੂੰ ਵੀ ਅਸੀਂ ਇੱਕ ਬਹੁਤ ਲਗਜ਼ਰੀ ਏਅਰਪਲੇਨ ਤੁਹਾਨੂੰ ਦੇ ਰਹੇ ਹਾਂ, ਤੇ ਕੁਝ ਅਫੀਸ਼ੀਅਲਸ ਨੇ ਇਤਰਾਜ਼ ਕੀਤਾ ਸੀ ਤੇ ਇਹ ਤੇ ਚਿੰਤਾ ਪ੍ਰਗਟ ਕੀਤੀ ਸੀ ਵੀ 400 ਮਿਲੀਅਨ ਡਾਲਰ ਦਾ ਜਹਾਜ਼ ਕੋਈ ਐਵੇਂ ਕਿਸੇ ਨੂੰ ਨਹੀਂ ਦਿੰਦਾ, ਕਿਤੇ ਕੱਲ੍ਹ ਨੂੰ ਜਾਇਜ਼ ਨਜਾਇਜ਼ ਕੰਮ ਜਾਂ ਉਸ ਕਿਸਮ ਦੀ ਗੱਲਬਾਤ ਕਿਤੇ ਨਾ ਹੋਵੇ। ਤਾਂ ਕੀ ਸੰਵਿਧਾਨ ਇਸ ਗੱਲ ਦੀ ਆਗਿਆ ਦਿੰਦਾ ਵੀ ਕਿਸੇ ਰਾਸ਼ਟਰਪਤੀ ਨੂੰ ਆਪਣੀ ਨਿੱਜੀ ਵਰਤੋਂ ਦੇ ਲਈ ਦੇ ਦਿੱਤਾ ਜਾਵੇ? ਕੀ ਅਮਰੀਕਾ ਜਿਹੜਾ ਸਭ ਤੋਂ ਵੱਧ ਸਿਕਿਉਰਿਟੀ ਦੇ ਲਈ ਟੈਨਸ਼ਨ ਰੱਖਦਾ ਜਾਂ ਉਹਦਾ ਕੰਸਰਨ ਵੀ ਆ, ਤੇ ਉੱਥੇ ਕਿਸੇ ਹੋਰ ਮੁਲਕ ਦਾ ਜਹਾਜ਼ ਦੇ ਵਿੱਚ ਇਹਨਾਂ ਦਾ ਰਾਸ਼ਟਰਪਤੀ ਜਾਂਦਾ ਹੋਵੇ, ਭਾਵੇਂ ਮਾਡਰਨ ਆ, ਭਾਵੇਂ ਬਹੁਤ ਵਧੀਆ ਆ, ਪਰ ਇਹ ਗੱਲ ਬਣਦੀ ਨਹੀਂ। ਰਾਸ਼ਟਰਪਤੀ ਟਰੰਪ ਨੇ ਡਿਫੈਂਡ ਕੀਤਾ ਸੀ, ਉਹ ਕਹਿੰਦੇ ਵੀ ਗੱਲ ਠੀਕ ਹੈ, ਜੇ ਕੋਈ ਦੇ ਰਿਹਾ ਤਾਂ ਲੈ ਲੈਣਾ ਚਾਹੀਦਾ। ਇਹ ਬਹੁਤ ਇੱਕ ਇੰਪ੍ਰੈਸਿਵ ਪਲੇਨ ਆ, ਉਹਦੀ ਸਿਫਤ ਕੀਤੀ ਸੀ ਜਹਾਜ਼ ਦੀ ਇਹਨਾਂ ਨੇ। 400 ਮਿਲੀਅਨ ਡਾਲਰ ਵੀ ਥੋੜ੍ਹਾ ਨਹੀਂ ਹੁੰਦਾ। ਜੇਡੀ ਵੈਂਸ ਦੂਜੇ ਪਾਸੇ ਵਾਸ਼ਿੰਗਟਨ ਨੇ, ਹਾਲਾਂਕਿ ਵੱਡੇ ਕਈ ਉੱਚ ਅਧਿਕਾਰੀ ਰਾਸ਼ਟਰਪਤੀ ਟਰੰਪ ਦੇ ਨਾਲ ਇਸ ਮਿਡਲ ਈਸਟ ਦੇ ਟ੍ਰਿਪ ਦੇ ਉੱਤੇ ਗਏ ਆ, ਤੇ ਪਿੱਛੇ ਜਿਹੜਾ ਜੇਡੀ ਵੈਂਸ ਨੇ ਉਹ ਵਾਈਟ ਹਾਊਸ ਦੇ ਵਿੱਚ ਨੇ, ਤੇ ਉੱਥੇ ਕਿਉਂਕਿ ਨੈਸ਼ਨਲ ਪੁਲਿਸ ਵੀਕ ਵੀ ਚੱਲ ਰਿਹਾ, ਤੇ ਉਹ ਜਿਹੜੇ ਪੁਲਿਸ ਆਫੀਸਰਸ ਨੇ ਉਹਨਾਂ ਦੀ support ਉੱਥੇ ਕਰ ਰਹੇ ਆ। ਰਾਸ਼ਟਰਪਤੀ ਟਰੰਪ ਉੱਥੇ ਗਏ ਤੇ ਇਹਨਾਂ ਨੇ ਉਹ ਕਤਰ ਦੀ ਸਿਫਤ ਬਹੁਤ ਕੀਤੀ ਆ। ਕਹਿੰਦੇ ਖਾਸ ਤੌਰ ਦੇ ਉੱਤੇ ਅਖਬਾਰਾਂ ਦੇ ਵਿੱਚ ਇਹ ਵੀ ਚਰਚਾ ਬਣੀ ਆ, ਰਾਸ਼ਟਰਪਤੀ ਟਰੰਪ ਨੇ ਕਤਰ ਦੇ ਜਿਹੜੀ ਉਹਨਾਂ ਦੀ ਬਿਊਟੀ ਆ ਉੱਥੇ ਦੀ, ਖਾਸ ਤੌਰ ਦੇ ਉੱਤੇ ਚਿੱਟੇ ਮਾਰਬਲ ਨਾਲ ਬਣੀਆਂ ਬਿਲਡਿੰਗਾਂ, ਉਹਦੀ ਸਿਫਤ ਕੀਤੀ ਆ, ਤੇ ਨਾਲ ਹੀ ਜਿਸ ਕਿਸਮ ਦਾ ਉਹਨਾਂ ਨੇ ਇੱਕ ਸ਼ਾਹੀ ਠਾਠ ਦੇ ਨਾਲ ਇਹਨਾਂ ਦਾ welcome ਕੀਤਾ, ਉਸ ਗੱਲ ਦੀ ਓਪਨਲੀ ਰਾਸ਼ਟਰਪਤੀ ਟਰੰਪ ਨੇ ਸਿਫਤ ਕੀਤੀ ਹੈ। ਸੀਰੀਆ ਦੇ ਲੀਡਰਾਂ ਦੇ ਨਾਲ ਜਿਹੜੀ ਅਨਯੂਜ਼ੁਅਲ ਜਿਹੀ ਮੀਟਿੰਗ ਸੀ, ਮਤਲਬ ਇਹ ਇਸ ਤਰ੍ਹਾਂ ਦੀ ਫਾਰਮਲ ਨਹੀਂ ਸੀ। ਰਾਸ਼ਟਰਪਤੀ ਟਰੰਪ ਮਿਲੇ ਆ ਸੀਰੀਆ ਦੇ ਜਿਹੜੇ ਇੰਟਰਮ ਲੀਡਰ ਨੇ ਅਹਿਮਦ ਅਲ ਸ਼ਰਾ ਦੇ ਨਾਲ, ਤੇ ਸਾਊਦੀ ਅਰੇਬੀਆ ਜਿਹੜਾ ਉਹ ਜਿਹੜਾ ਸਾਊਦੀ ਅਰੇਬੀਆ ਦੇ ਵਿੱਚ ਉੱਥੇ ਇਹ ਨਾਰਮਲ ਮੀਟਿੰਗ ਨਹੀਂ ਸੀ ਦੋ ਜਿਹੜੇ ਸਟੇਟ ਹੈਡਸ ਦੇ ਵਿਚਕਾਰ, ਜ਼ਿਆਦਾ ਇਨਫਾਰਮਲ ਮੀਟਿੰਗ ਇਹ ਦੱਸੀ ਜਾ ਰਹੀ ਆ। ਮਾਰਕੋ ਰੂਬੀਓ ਨਵੇਂ ਇੱਕ ਪਾਵਰਫੁਲ ਰੋਲ ਆ ਇਹਨਾਂ ਦਾ ਟਰੰਪ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਤੇ ਉਹ ਬਿਜ਼ੀ ਨੇ ਇਹ ਸਾਰੇ ਇਸ਼ੂਜ਼ ਜਿਹੜੇ ਹੈਂਡਲ ਕਰਨ ਦੇ ਵਿੱਚ। ਰਾਸ਼ਟਰਪਤੀ ਟਰੰਪ ਨੇ ਆਪਣੇ ਜਿਹੜੇ ਇਸ ਫੋਰਨ ਗਿਫਟ ਦੇ ਉੱਤੇ ਵਿਊਜ਼ ਦਿੱਤੇ ਆ, ਉਹਨਾਂ ਨੇ ਕਿਹਾ, ਔਰ ਇਹ ਵਿਊ ਇਹਨਾਂ ਦੇ ਬਦਲੇ ਆ ਥੋੜ੍ਹੇ ਜਿਹਾ, ਕਿਸੇ ਵੇਲੇ ਇਹਨਾਂ ਦੇ ਵਿਊ ਹੋਰ ਹੁੰਦੇ ਸੀ, ਹੁਣ ਕਹਿੰਦੇ ਹੋਰ ਆ। ਜਿਹੜਾ ਕਤਰ ਵੱਲੋਂ ਦਿੱਤਾ ਜਾ ਰਿਹਾ ਇਹ ਮਹਿੰਗਾ ਜਹਾਜ਼, 2016 ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਹਿਲਰੀ ਕਲਿੰਟਨ ਦੀ ਆਲੋਚਨਾ ਕੀਤੀ ਸੀ ਵੀ ਇਹਨੇ ਬਾਹਰਲੇ ਦੇਸ਼ਾਂ ਤੋਂ ਬਹੁਤ ਮਹਿੰਗੇ ਮਹਿੰਗੇ ਗਿਫਟ ਲਏ ਆ, ਤੇ ਹੁਣ 25 ਦੇ ਵਿੱਚ ਇਹ ਇੱਕ ਲਗਜ਼ਰੀ ਜੈਟ ਕਤਰ ਤੋਂ ਲੈਣ ਦੇ ਲਈ ਇਹਨਾਂ ਨੂੰ ਲੱਗਦਾ ਬਈ ਠੀਕ ਆ, ਕਿਉਂਕਿ ਸੈਂਕਸ਼ਨ ਚੱਕੀਆਂ ਗਈਆਂ ਆ ਇੱਥੋਂ। ਦੂਜਾ ਸੈਂਕਸ਼ਨਸ ਪਈਆਂ ਲਾਈਆਂ ਬਹੁਤ ਸੀਗੀਆਂ, ਇਹ ਇੱਕ ਚੰਗੀ ਨਿਊਜ਼ ਆ। ਇਸ ਜਿਹੜਾ ਇਹਨਾਂ ਨੇ ਹੁਣ ਉੱਥੇ ਜਾ ਕੇ ਇਹ ਫੈਸਲਾ ਲਿਆ ਕੱਲ੍ਹ ਸੈਂਕਸ਼ਨ ਚੱਕਣ ਦਾ, ਸੀਰੀਆ ਦੇ ਜਿਹੜੇ ਨਵੇਂ ਲੀਡਰ ਨੇ ਅਹਿਮਦ ਅਲ ਸ਼ਰਾ, ਜਿਹੜੇ ਹੁਣੇ ਪਾਵਰ ਦੇ ਵਿੱਚ ਆਏ ਨੇ, ਤੇ ਪੁਰਾਣੇ ਜਿਹੜੇ ਅਸਾਦ ਸਰਕਾਰ ਸੀ ਦਸੰਬਰ ਦੇ ਵਿੱਚ ਚਲੀ ਗਈ ਸੀ, ਇਹਨਾਂ ਨੂੰ ਖਾਸ ਤੌਰ ਦੇ ਉੱਤੇ ਫਾਇਦਾ ਹੋਊਗਾ। ਇਹ ਸੈਂਕਸ਼ਨਸ ਬਹੁਤ ਸਖਤ ਸੀਗੀਆਂ, ਟਫ ਬਹੁਤ ਸੀਗੀਆਂ, ਤੇ ਉਸ ਵੇਲੇ ਪਰਪਸ ਸੀਗਾ ਇਹਨਾਂ ਦਾ, ਪਰ ਹੁਣ ਹਾਲਾਂਕਿ ਇਹ ਚੱਕ ਦਿੱਤੀਆਂ ਗਈਆਂ, ਪਰ ਪੂਰੇ ਰਾਜਨੀਤਿਕ ਸੰਬੰਧ ਇਹਨਾਂ ਦੇ ਜਾਂ ਪੂਰੀਆਂ ਜਿਹੜੀਆਂ ਡਿਪਲੋਮੈਟਿਕ ਟਾਈਜ਼ ਨੇ ਇਹਨਾਂ ਦੇ ਨਾਲ ਹਜੇ ਸੀਰੀਆ ਦੇ ਨਾਲ ਅਮਰੀਕਾ ਦੀਆਂ ਉਸ ਤਰ੍ਹਾਂ ਦੀਆਂ ਨਹੀਂ ਬਣ ਸਕੀਆਂ। ਹੁਣ ਨਵੇਂ ਲੀਡਰ ਨੇ, ਇਹਨਾਂ ਦੇ ਨਾਲ ਕੀ ਗੱਲਬਾਤ ਹੁੰਦੀ ਆ, ਕੀ ਹੁੰਦਾ, ਉਹ ਬਾਅਦ ਦੀ ਗੱਲ ਆ, ਕਿਉਂਕਿ ਪਿਛੋਕੜ ਦੇ ਵਿੱਚ ਅਲ ਕਾਇਦਾ ਨਾਲ ਇਹਨਾਂ ਦੇ ਸੰਬੰਧ ਰਹੇ ਆ। ਜਿਹੜੇ ਜਬਹਾਤ ਅਲ ਨੁਸਰਾ ਆ, ਇਹਨਾਂ ਨੇ ਜਿਹੜੀ ਵਫਾਦਾਰੀ ਇੱਕ ਅੱਤਵਾਦੀ ਗਰੁੱਪ ਅਲ ਕਾਇਦਾ ਦੇ ਨਾਲ ਸੀਗੀ ਜਦੋਂ ਇਹ ਪਹਿਲਾਂ ਆਏ ਸੀਗੇ, ਤੇ ਬਾਅਦ ਦੇ ਵਿੱਚ ਇਹਨਾਂ ਨੇ ਆਪਣੀਆਂ ਟਾਈਜ਼ ਅੱਤਵਾਦੀਆਂ ਦੇ ਨਾਲ 2015 ਦੇ ਵਿੱਚ ਤੋੜ ਲਈਆਂ ਸੀ, ਸਪਲਿਟ ਹੋ ਗਿਆ ਸੀ ਅਲ ਕਾਇਦਾ ਨਾਲੋਂ, ਡਿਸਟੈਂਸ ਰੱਖ ਲਿਆ ਸੀ ਇਸ ਗਰੁੱਪ ਨਾਲੋਂ। ਤੇ ਜਿਹੜੀਆਂ ਅਮਰੀਕਾ ਦੇ ਰਿਸੋਰਸਸ ਇਹ ਦੱਸਦੇ ਆ। ਸੀਰੀਆ ਬਾਰੇ ਹਜੇ ਵੀ ਕੁਝ ਕੰਸਰਨ ਹੈਗੇ, ਪਰ ਰਾਸ਼ਟਰਪਤੀ ਟਰੰਪ ਦੀ ਸੀਰੀਆ ਦੀ ਇਹ ਵਿਜ਼ਿਟ ਤੇ ਜੋ ਮਿਡਲ ਈਸਟ ਦੇ ਵਿੱਚ ਜਾ ਰਹੇ ਆ, ਇਹਦੇ ਚੰਗੇ ਸਾਰਥਕ ਨਤੀਜੇ ਨਿਕਲਣ ਦੀ ਆਸ ਦੱਸੀ ਜਾ ਰਹੀ ਆ। ਅਗਲੀ ਗੱਲਬਾਤ ਟੈਰਿਫਸ ਬਾਰੇ। ਟਰੰਪ ਪ੍ਰਸ਼ਾਸਨ ਦੇ ਟੈਰਿਫ ਤੇ ਟੈਰਿਫ ਬਾਰੇ ਸ਼ਾਇਦ ਹੀ ਕੋਈ ਗੱਲ ਦਿਨ ਇਦਾਂ ਦਾ ਜਾਂਦਾ ਹੋਵੇ ਜਿਹਦੇ ਨਾਲ ਆਪਾਂ ਖਬਰਾਂ ਦੇ ਵਿੱਚ ਗੱਲ ਨਾ ਕਰੀਏ। ਥੋੜ੍ਹੇ ਦਿਨ ਪਹਿਲਾਂ ਆਪਾਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਰਾਸ਼ਟਰਪਤੀ ਟਰੰਪ ਨੇ ਚੀਨ ਦੇ ਨਾਲ ਟੈਰਿਫ ਦੇ ਸੰਬੰਧੀ ਵਪਾਰਕ ਸਮਝੌਤਾ ਕਰ ਲਿਆ। ਕਿਹਾ ਇਹਨਾਂ ਨੇ ਇਹ ਆ ਕਿ ਅਸੀਂ ਤੁਹਾਡੇ ਤੋਂ ਟੈਰਿਫ ਹਟਾ ਲੈਂਦੇ, ਤੁਸੀਂ ਸਾਡੇ ਤੋਂ ਟੈਰਿਫ ਹਟਾ ਲਓ। ਪਹਿਲਾਂ ਲਾਏ ਇਸ ਕਰਕੇ ਸੀ ਕਿ ਟ੍ਰੇਡ ਨੂੰ ਬੈਲੈਂਸ ਕਰਨਾ ਚਾਹੁੰਦੇ ਸੀ। ਭਾਵੇਂ ਓਵਰਆਲ ਜਿੱਤ ਇਹਦੇ ਵਿੱਚ ਅਮਰੀਕਾ ਦੀ ਹੋਈ ਆ, ਪਰ ਹੁਣ ਦੱਸਦੇ ਇਹ ਆ ਕਿਉਂਕਿ ਰਾਸ਼ਟਰਪਤੀ ਟਰੰਪ ਦੇ ਟੈਰਿਫ ਲਾਉਣ ਤੇ ਲਾਹੁਣ ਦੀ, ਹਟਾਉਣ ਦੀ ਨੀਤੀ ਕਿਸੇ ਦੇ ਸਮਝ ਨਹੀਂ ਆਈ। ਵੱਡੇ ਵੱਡੇ ਦੁਨੀਆ ਦੇ ਅਰਥ ਸ਼ਾਸਤਰੀ, ਵੱਡੇ ਵੱਡੇ ਰਾਜਨੀਤੀ ਨੂੰ ਸਮਝਣ ਵਾਲਿਆਂ ਤੋਂ ਰਾਸ਼ਟਰਪਤੀ ਟਰੰਪ ਦੀ ਪਾਲਿਸੀ ਬਾਹਰ ਆ, ਉਹਨਾਂ ਦੀ ਸਮਝ ਦੇ ਵਿੱਚ ਨਹੀਂ ਆ ਰਹੀ, ਕਿਉਂਕਿ ਪ੍ਰੈਡਿਕਟ ਹੀ ਨਹੀਂ ਕਰ ਸਕਦੇ ਕੁਛ ਕਿ ਇਹਨਾਂ ਨੇ ਕਰਨਾ ਕੀ ਹੈ ਤੇ ਕਹਿਣਾ ਕੀ ਹੈ। ਮਕਸਦ ਬੜਾ ਸਿੱਧਾ ਸੀ ਰਾਸ਼ਟਰਪਤੀ ਟਰੰਪ ਦਾ। ਮਕਸਦ ਇਹ ਸੀ ਕਿ ਜੋ ਨਾ ਕੋ ਕਰਕੇ ਅਮਰੀਕਾ ਦੀ ਇਕਨੋਮੀ ਬਚਾਉਣੀ ਹੈ, ਅਮਰੀਕਾ ਦੀ ਇੰਡਸਟਰੀ ਬਚਾਉਣੀ ਹੈ, ਜਿਹੜੀ ਚੀਜ਼ ਅਮਰੀਕਾ ਦੇ ਵਿੱਚ ਬਣੇ ਉਹਦੀ ਵੈਲਿਊ ਹੋਵੇ। ਜੇ ਕੋਈ ਬਾਹਰੋਂ ਚੀਜ਼ ਆਉਂਦੀ ਹੈ ਤਾਂ ਇੰਨੀ ਮਹਿੰਗੀ ਹੋ ਜਾਵੇ ਕਿ ਲੋਕ ਅਮਰੀਕਾ ਦੀਆਂ ਬਣੀਆਂ ਚੀਜ਼ਾਂ ਲੈਣ। ਇਸੇ ਕਰਕੇ ਟੈਰਿਫ ਲਾਏ ਗਏ ਸੀ। ਹੁਣ ਉਹ ਟੈਰਿਫ ਦੇ ਨਾਲ ਨੁਕਸਾਨ ਅਮਰੀਕਾ ਦਾ ਵੀ ਹੋਇਆ। ਇੱਕ ਤੇ ਇਹ ਦੱਸਦੇ ਆ ਵੀ ਇਹ ਇਹਨਾਂ ਦੇ ਟੈਕਟਿਕ ਸੀਗੇ ਜਾਂ ਇਹਨਾਂ ਦੀ ਇੱਕ ਸਟ੍ਰੈਟਜੀ ਦਾ ਹਿੱਸਾ ਸੀ ਰਾਸ਼ਟਰਪਤੀ ਟਰੰਪ ਦੇ ਕਿ ਪਹਿਲਾਂ ਟੈਰਿਫ ਲਾ ਕੇ ਬਾਅਦ ਦੇ ਵਿੱਚ ਘਟਾ ਲੈਣੇ, ਓਵਰਆਲ ਵਧਾ ਦੇਣੇ, ਵੀ 145% ਕਹਿ ਕੇ 30% ਲਾ ਦਿਓ, ਫਿਰ ਵੀ 30% ਬਹੁਤ ਆ, ਲਾਉਣੇ 30 ਸੀ ਪਹਿਲਾਂ, ਪਰ ਇਹਨਾਂ ਨੇ ਵੈਸੇ 145% ਕਹਿ ਕੇ ਦੁਨੀਆ ਨੂੰ ਡਰਾ ਦਿੱਤਾ ਚੀਨ ਦੇ ਉੱਤੇ ਟੈਰਿਫ ਲਾਉਣ ਦੇ ਨਾਲ। ਹੁਣ ਗੱਲ ਇੱਕ ਹੋਰ ਸਾਹਮਣੇ ਆ ਰਹੀ ਆ, ਉਹ ਕਹਿੰਦੇ ਵੀ ਅਸਲ ਦੇ ਵਿੱਚ ਸਟ੍ਰੈਟਜੀ ਤਾਂ ਜੋ ਕੋਈ ਸੀਗੀ ਪਰ ਅਸਲ 'ਚ ਗਲਤ ਚਲੇਗੀ। ਰਾਸ਼ਟਰਪਤੀ ਟਰੰਪ ਦੇ ਜਿਹੜੇ ਟੈਕਸ ਲਾਉਣ ਤੋਂ ਬਾਅਦ ਜਿਹੜੇ ਚੀਨ ਦੇ ਸਮਾਨ ਦੇ ਉੱਤੇ ਜਦੋਂ ਇਹਨਾਂ ਨੇ ਟ੍ਰੇਡ ਨੂੰ ਰੀਬੈਲੈਂਸ ਕਰਨ ਦਾ ਯਤਨ ਕੀਤਾ, ਉਹਦੇ ਵਿੱਚੋਂ ਜਿਹੜੇ ਕੁਝ ਨੇੜਲੇ ਬੰਦੇ ਨੇ ਕਹਿੰਦੇ ਸਰਕਾਰ ਦੇ ਜਾਂ ਰਾਸ਼ਟਰਪਤੀ ਟਰੰਪ ਦੇ, ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਬੰਦੇ ਤੁਹਾਡੀ support ਕਰਦੇ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਦਾ ਨੁਕਸਾਨ ਹੋ ਰਿਹਾ, ਚਾਹੇ ਵਰਕਰ ਨੇ, ਚਾਹੇ ਟਰੱਕਰ ਨੇ, ਚਾਹੇ ਲੌਂਗਸ਼ੋਰਮੈਨ ਨੇ। ਲੋਕ ਆਮ ਤੌਰ ਦੇ ਉੱਤੇ ਜਿਹੜੇ ਟਰੰਪ ਦੀ support ਕਰਦੇ ਆ ਉਹ ਇਸ ਵੇਲੇ ਤਰਾਹ ਤਰਾਹ ਕਰ ਰਹੇ ਆ, ਕਿਉਂਕਿ ਇਕਨੋਮੀ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ। ਚਾਹੇ ਉਹ ਲਾਸ ਐਂਜਲਸ ਦੀ ਪੋਰਟ ਹੋਵੇ, ਉੱਥੇ 50% ਦੇ ਕਰੀਬ ਕੰਮ ਰਹਿ ਗਿਆ। ਸਿਆਟਲ ਪੋਰਟ ਹੋਵੇ, ਇੱਥੇ ਇੰਪੋਰਟ 27% ਵੱਧ ਗਿਆ, ਪਰ ਫਿਰ ਵੀ ਇੱਥੇ ਟਰੱਕਾਂ ਦੀ ਢੋਆ ਢੁਆਈ ਦੇ ਵਿੱਚ 15% ਕਮੀ ਆ ਗਈ ਹੈ। ਇਹ ਕਿਹਾ ਗਿਆ ਕਿ ਚੀਨ ਦੇ ਨਾਲ ਜਿਹੜੀ ਹੁਣ ਨੈਗੋਸ਼ੀਏਸ਼ਨ ਹੋਈ ਆ, ਜਿਹੜੀ ਹੁਣ ਉਹਨਾਂ ਦੇ ਨਾਲ ਸੰਧੀ ਹੋਈ ਆ, ਉਹਦੇ ਵਿੱਚ ਲੋਕਾਂ ਨੇ ਜਾਂ ਇਹਨਾਂ ਦੇ ਨੇੜੇ ਦੇ ਬੰਦਿਆਂ ਨੇ ਰਾਸ਼ਟਰਪਤੀ ਟਰੰਪ ਨੂੰ ਕਹਿ ਦਿੱਤਾ ਕਿ ਜਿਹੜੇ ਬੰਦੇ ਤੁਹਾਡੇ ਸਪੋਰਟਰ ਨੇ ਉਹਨਾਂ ਦਾ ਨੁਕਸਾਨ ਹੋ ਰਿਹਾ। ਜਦੋਂ ਉਹਨਾਂ ਨੂੰ ਉਹਨਾਂ ਦੇ ਇੰਟਰਨਲ ਬੰਦਿਆਂ ਨੇ ਦੱਸਿਆ ਕਿ ਤੁਹਾਡੇ ਬੰਦਿਆਂ ਦਾ ਨੁਕਸਾਨ ਹੋ ਰਿਹਾ, ਫਿਰ ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਚੀਨ ਦੇ ਨਾਲ ਡੀਲ ਕਰਦੇ ਹਾਂ।
ਜਿਹੜੀ ਟਰੰਪ ਦੀ ਟੀਮ ਆ, ਇਹਨੇ ਨੈਗੋਸ਼ੀਏਸ਼ਨ ਲਈ ਕਹਿੰਦੇ ਪੁਸ਼ ਕੀਤਾ। ਜਿਹੜੇ ਚੀਫ ਆਫ ਸਟਾਫ ਨੇ ਇਹਨਾਂ ਦੇ ਸਟੀਵ ਉਹ ਤੇ ਉਹਨਾਂ ਨੇ ਕਹਿੰਦੇ ਰਾਸ਼ਟਰਪਤੀ ਟਰੰਪ ਨੂੰ ਇਹ ਗੱਲ ਦੱਸੀ ਹੈ ਕਿ ਤੁਹਾਡੇ ਵੋਟਰ ਤੁਹਾਡੇ ਨਾਲ ਨਾਰਾਜ਼ ਨੇ, ਗੁੱਸੇ ਨੇ, ਤੇ ਉਹਨਾਂ ਨੇ ਕਿਹਾ ਵੀ ਜਾ ਕੇ ਹੁਣ ਚੀਨ ਦੇ ਨਾਲ ਗੱਲ, ਟ੍ਰੇਡ ਟਾਕ ਜਿਹੜੀ ਆ ਉਹ ਕੀਤੀ ਜਾਵੇ। ਸੋ ਚੀਨ ਦੇ ਨਾਲ ਪਾਰਸ਼ਲ ਮੇਡ ਬਣਾਈ ਗਈ ਹੈ, ਨੈਗੋਸ਼ੀਏਸ਼ਨ ਹੋਈ ਹੈ ਜਨੇਵਾ ਦੇ ਵਿੱਚ ਯੂਐਸ ਤੇ ਚਾਈਨਾ ਦੇ ਵਿਚਕਾਰ, ਤੇ ਇੱਕ ਛੋਟੀ ਜਿਹੀ ਡੀਲ ਹੋਈ ਹੈ ਜਿਹਦੇ ਨਾਲ ਕੁਝ ਟੈਰਿਫ ਘਟ ਗਏ ਆ, ਪਰ ਫੁੱਲ ਫਾਈਨਲ ਟ੍ਰੇਡ ਐਗਰੀਮੈਂਟ ਹਜੇ ਤੱਕ ਨਹੀਂ ਹੋਇਆ। ਲਗਾਤਾਰ ਰਾਸ਼ਟਰਪਤੀ ਟਰੰਪ ਆਪਣੇ ਟੈਰਿਫਾਂ ਸੰਬੰਧੀ ਫੈਸਲਿਆਂ ਨੂੰ ਬਦਲ ਰਹੇ ਆ ਤੇ ਬਿਜ਼ਨਸ ਤੇ ਜਿਹੜੇ ਮਾਰਕੀਟ ਆ, ਉਹਨਾਂ ਨੇ ਰਾਸ਼ਟਰਪਤੀ ਟਰੰਪ ਉੱਤੇ ਬਹੁਤ ਸਾਰਾ ਪ੍ਰੈਸ਼ਰ ਪਾਇਆ। ਜਿੰਨੀ ਵਾਰੀ ਵੀ ਟੈਰਿਫ ਲੱਗਿਆ, ਜਿੰਨੀ ਵਾਰੀ ਵੀ ਪ੍ਰੋਬਲਮ ਕਾਜ਼ ਹੋਈ ਆ, ਜਿਹੜੇ ਬਿਜ਼ਨਸ ਸੀਗੇ, ਵੱਡੇ ਵੱਡੀਆਂ ਕੰਪਨੀਆਂ ਦੇ ਸੀਈਓ ਸੀਗੇ, ਟਰੰਪ ਦੇ ਆਪਣੇ ਨੇੜੇ ਸੀਗੇ, ਉਹਨਾਂ ਨੇ ਪ੍ਰੈਸ਼ਰ ਪਾਇਆ ਕਿ ਤੁਸੀਂ ਬੈਕ ਡਾਊਨ ਕਰੋ। ਇਹਨਾਂ ਨੂੰ ਮਜਬੂਰ ਕਰ ਦਿੱਤਾ ਵੀ ਜਿਹੜਾ ਫੈਸਲਾ ਲਿਆ ਸੀ ਉਹਨੂੰ ਵਾਪਸ ਲਿਆ ਜਾਵੇ। ਕਿ ਇਹ ਅਸਲ ਦੇ ਵਿੱਚ ਰਾਸ਼ਟਰਪਤੀ ਟਰੰਪ ਦੀ ਨੀਤੀ ਦਾ ਹਿੱਸਾ ਨਹੀਂ ਸੀ ਕਿ ਪਹਿਲਾਂ 145% ਟੈਰਿਫ ਲਾ ਦਿਓ, ਜਦੋਂ ਰੌਲਾ ਪੈ ਗਿਆ ਤੇ ਮੁੜ ਕੇ 30% ਕਰ ਲਓ। ਅਸਲ ਦੇ ਵਿੱਚ ਇਹਨਾਂ ਨੇ 145 ਹੀ ਲਾਉਣਾ ਸੀ, ਪਰ ਕਿਉਂਕਿ ਲੋਕਾਂ ਦੇ ਵਿੱਚ ਵਿਰੋਧ ਹੋ ਗਿਆ, ਔਰ ਇਹ ਵੀ ਇਹਨਾਂ ਦੇ ਆਪਣੇ ਲੋਕਾਂ ਦੇ ਵਿੱਚ, ਤੇ ਜਿਹੜੇ ਸੈਕਟਰੀ ਆਫ ਸਟੇਟ ਜਾਂ ਦੂਜੇ ਜਿਹੜੇ ਨੇ ਉਹ ਇਹਨਾਂ ਨੂੰ ਜਾ ਕੇ ਜਦੋਂ ਇਹ ਦੱਸਣ ਲੱਗ ਪੈਂਦੇ ਆ ਕਿ ਆਹ ਪ੍ਰੋਬਲਮ ਆਈ ਆ, ਤੇ ਫਿਰ ਇਹ ਫੈਸਲਾ ਲੈ ਕੇ ਇਹਨਾਂ ਨੇ ਸਾਰੇ ਦੇ ਸਾਰੇ ਟੈਰਿਫ ਜਿਹੜੇ ਆ ਉਹ ਪਿੱਛੇ ਨੂੰ ਕੀਤੇ ਆ। ਪ੍ਰੋਮਿਸ ਬਹੁਤ ਵੱਡੇ ਸੀ, ਪਰ ਨਤੀਜੇ ਓਡੇ ਵੱਡੇ ਨਹੀਂ ਨਿਕਲ ਰਹੇ। ਰੀਅਲ ਜਿਹੜਾ ਗੇਨ ਆ ਇਹਨਾਂ ਟੈਰਿਫ ਤੋਂ ਓਡਾ ਵੱਡਾ ਜਿੰਨਾ ਕੁ ਲੱਗਦਾ ਸੀ, ਓਡਾ ਵੱਡਾ ਇਹਨਾਂ ਕੋਲੋਂ ਨਹੀਂ ਨਿਕਲਿਆ। ਜਿਹੜੀਆਂ ਡੀਲ ਹੋਈਆਂ ਦੂਜੇ ਦੇਸ਼ਾਂ ਦੇ ਨਾਲ ਵੀ, ਜਿਵੇਂ ਯੂਕੇ ਆ, ਉਹਨਾਂ ਦੇ ਨਾਲ ਵੀ ਬਹੁਤ ਵੱਡੇ ਕੋਈ ਬੈਨੀਫਿਟ ਇੱਥੇ ਆ ਰਹੇ ਹਜੇ ਤੱਕ ਨਹੀਂ ਦਿਸ ਰਿਹਾ। ਇਕਨੋਮੀ ਜਿਹੜੀ ਆ ਉਹ ਤੇ ਟਰੰਪ ਦੀ ਪਪੂਲੈਰਿਟੀ ਦੇ ਉੱਤੇ ਮਾੜਾ ਅਸਰ ਪੈ ਰਿਹਾ ਸੀ। ਸਟਾਕ ਮਾਰਕੀਟ ਦਾ ਥੱਲੇ ਚਲੇ ਜਾਣਾ, ਕੰਪਨੀਆਂ ਦਾ ਸਟਰਗਲ ਕਰਨਾ ਸਾਰੇ ਕੁਝ ਦੇ ਵਿੱਚ, ਤੇ ਜਿਹੜੀ ਰਾਸ਼ਟਰਪਤੀ ਟਰੰਪ ਦੀ ਅਪਰੂਵਲ ਰੇਟਿੰਗ ਹੈ, ਕਿਉਂਕਿ ਸਰਵੇ ਉਹ ਤੋਂ ਬਾਅਦ ਵੀ ਹੋਏ ਆ, ਸਰਵੇ ਬਾਅਦ ਦੇ ਵਿੱਚ ਦੱਸਿਆ ਕਿ ਰਾਸ਼ਟਰਪਤੀ ਟਰੰਪ ਦੀ ਅਪਰੂਵਲ ਰੇਟਿੰਗ ਥੱਲੇ ਨੂੰ ਗਈ ਆ। ਇਸ ਕਰਕੇ ਇਹ ਰਿਸਕੀ ਸੀ ਇਹਨਾਂ ਦੇ ਲਈ ਕਿਸੇ ਵੀ ਟੈਰਿਫ ਨੂੰ ਉਸ ਤਰੀਕੇ ਦੇ ਨਾਲ ਰੱਖਣਾ। ਟੈਰਿਫ ਹੈਗੇ ਨੇ, ਹਟ ਗਏ ਨੇ ਕਾਫੀ, ਜਿੱਦਾਂ 125 ਤੋਂ 30% ਆ ਜਾਣਾ, ਪਰ ਆਮ ਨਾਲੋਂ ਹਜੇ ਵੀ ਜ਼ਿਆਦਾ ਨੇ। ਭਾਵੇਂ ਉਹਨਾਂ ਨੇ ਟੈਰਿਫ ਘਟਾ ਰਹੇ ਆ, ਪਰ ਫਿਰ ਵੀ ਜਿੰਨੇ ਹੋਣੇ ਚਾਹੀਦੇ ਸੀ ਟੈਰਿਫ ਜਾਂ ਪਹਿਲਾਂ ਸੀਗੇ, 5 ਗੁਣਾ ਹਜੇ ਵੀ ਉਹਨਾਂ ਨਾਲੋਂ ਜ਼ਿਆਦਾ ਆ, ਤੇ ਉਹ 5 ਗੁਣਾ ਅਸਰ ਇਕਨੋਮੀ ਦੇ ਉੱਤੇ ਇਹ ਸਾਰੇ ਕੁਝ ਦਾ ਵਿੱਚ ਪੈਣਾ ਆ। ਟੈਰਿਫ ਪਲਾਨ ਦੇ ਉੱਤੇ ਬਹੁਤ ਵੱਡਾ ਚੈਲੰਜ, ਬਹੁਤ ਵੱਡਾ ਸੰਕਟ ਰਾਸ਼ਟਰਪਤੀ ਦਾ ਆਪਣਿਆਂ ਦਾ ਉਹਨਾਂ ਦੇ ਉਲਟ ਹੋਣ ਦੇ ਨਾਲ ਟੈਰਿਫਾਂ ਦੇ ਉੱਤੇ ਫੈਸਲੇ ਜਿਹੜੇ ਆ ਉਹ ਪਿੱਛੇ ਨੂੰ ਆ ਰਹੇ ਆ। ਇੱਕ ਕਤਲ ਹੋਏ ਸੀ, ਉਹਦੇ ਬਾਰੇ ਆਪਾਂ ਗੱਲ। ਕਤਲ ਹੋਇਆ ਸੀ ਅਗਸਤ 20, 1989 ਨੂੰ। ਕਤਲ ਕੀਤਾ ਸੀ ਲਾਇਲ ਮੈਂਡੇਜ਼ ਨੇ ਤੇ ਦੂਜਾ ਨਾਂ ਸੀ ਐਰਿਕ ਮੈਂਡੇਜ਼। ਲਾਇਲ ਮੈਂਡੇਜ਼ ਦੀ ਉਮਰ 21 ਸਾਲ ਸੀ, ਐਰਿਕ ਮੈਂਡੇਜ਼ ਦੀ ਉਮਰ 18 ਸਾਲ ਸੀ। ਇਹ ਗੱਲ 20 ਅਗਸਤ 1989 ਦੀ ਹੈ। ਦੋ ਭਰਾ ਨੇ ਆਪਣੇ ਮਾਤਾ ਪਿਤਾ ਨੂੰ ਮਾਰ ਦਿੱਤਾ ਦੋਵਾਂ ਨੇ।
ਇਹਨਾਂ ਨੇ ਹੋਜ਼ੇ ਤੇ ਕਿਟੀ ਮੈਂਡੇਜ਼ ਦੋਵੇਂ ਇਹ ਭਰਾ, ਜਿਹੜੇ ਇਹਨਾਂ ਦੇ ਮਾਪੇ ਸੀਗੇ, ਮਾਂ ਪਿਓ ਸੀਗੇ, ਉਹਨਾਂ ਨੂੰ ਉਹਨਾਂ ਦੇ ਮਹਿਲ ਦੇ ਵਿੱਚ ਜਿਹੜਾ ਬ੍ਰੇਵਰੀ ਹਿਲਸ ਦੇ ਵਿੱਚ ਸੀਗਾ, ਉੱਥੇ ਉਹਨਾਂ ਨੂੰ ਮਾਰ ਦਿੱਤਾ। ਉਸ ਮਾਮਲੇ ਦੇ ਵਿੱਚ ਹੁਣ ਕੱਲ੍ਹ ਇੱਕ ਫੈਸਲਾ ਆਇਆ ਜਿਹਦੇ ਵਿੱਚ ਇਹਨਾਂ ਦੀ ਸਜ਼ਾ ਘਟਾਈ ਗਈ ਹੈ। ਸਜ਼ਾ ਇਹਨਾਂ ਦੋਵਾਂ ਭਰਾਵਾਂ ਨੂੰ ਦਿੱਤੀ ਸੀ ਕਿ ਇਹਨਾਂ ਨੇ ਆਪਣੇ ਮਾਂ ਪਿਓ ਨੂੰ ਮਾਰ ਦਿੱਤਾ। ਇਹ ਕਹਿੰਦੇ ਵੀ ਸਾਡੇ ਮਾਂ ਪਿਓ ਸਾਨੂੰ ਹਰਾਸ ਬਹੁਤ ਕਰਦੇ ਸੀ, ਅਸੀਂ ਡਰੇ ਸੀਗੇ ਤੇ ਡਰ ਦੇ ਵਿੱਚ ਅਸੀਂ ਉਹਨਾਂ ਦਾ ਕਤਲ ਕਰਤਾ। ਸਰਕਾਰੀ ਵਕੀਲ ਨੇ ਕਿਹਾ ਸੀ ਵੀ ਡਰੇ ਡਰੇ ਕੋਈ ਨਹੀਂ ਸੀ, ਇਹਨਾਂ ਨੂੰ ਸਾਰਾ ਕੁਝ ਚੰਗਾ ਭਲਾ ਪਤਾ ਸੀ, ਇਹਨਾਂ ਦੇ ਮਾਂ ਪਿਓ ਕੋਲੇ ਪੈਸਾ ਬਹੁਤ ਜ਼ਿਆਦਾ ਸੀ ਤੇ ਉਹ ਪੈਸਾ ਲੈਣ ਦੇ ਲਈ ਵੀ ਸਾਰਾ ਪੈਸਾ ਹੁਣੇ ਹੀ ਸਾਨੂੰ ਮਿਲ ਜਾਵੇ। ਲਾਇਲ ਉਸ ਵੇਲੇ 21 ਸਾਲਾਂ ਦਾ ਤੇ ਐਰਿਕ ਮੈਂਡੇਜ਼ 18 ਸਾਲਾਂ ਦਾ, ਇਹਨਾਂ ਨੇ ਆਪਣੇ ਮਾਪੇ ਨੂੰ ਗੋਲੀ ਮਾਰ ਦਿੱਤੀ ਤੇ ਪੁਲਿਸ ਨੇ ਇਹਨਾਂ ਨੂੰ ਅਰੈਸਟ ਕਰ ਲਿਆ ਸੀ। ਲਗਭਗ ਸਾਲ ਲੱਗਾ ਸੀ ਇਹਨਾਂ ਦੋਵਾਂ ਨੂੰ, 99 ਤੋਂ ਬਾਅਦ 90 ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਇਹਨਾਂ ਦੀ ਸਜ਼ਾ ਜੱਜ ਨੇ ਕੱਲ੍ਹ ਥੋੜ੍ਹੀ ਜਿਹੀ ਘਟਾਈ ਆ। ਕਿੰਨੀ ਘਟਾਈ ਆ ਉਹਦੇ ਬਾਰੇ ਵੀ ਗੱਲ ਕਰਦੇ, ਪਰ ਇਹ ਕ੍ਰਾਈਮ ਜਿਹੜਾ ਬਹੁਤ ਮਸ਼ਹੂਰ ਬਹੁਤ ਹੋਇਆ ਸੀ, ਦੋ ਪਾਸੇ ਸੀ ਇਹਦੇ। ਜਿਹੜਾ ਇਹਨਾਂ ਦੇ ਦੋਵਾਂ ਇਹ ਬ੍ਰਦਰ ਸੀਗੇ, ਮੈਂਡੇਜ਼ ਬ੍ਰਦਰ ਕੇਸ ਕਰਕੇ ਜਾਣਿਆ ਜਾਂਦਾ। ਇਹ ਕਹਿੰਦੇ ਅਸੀਂ ਮਾਪਿਆਂ ਨੂੰ ਇਸ ਕਰਕੇ ਮਾਰਿਆ ਕਿਉਂਕਿ ਕਈ ਸਾਲਾਂ ਦਾ ਸੈਕਸ਼ੂਅਲ ਤੇ ਇਮੋਸ਼ਨਲ ਸਾਡੇ ਨਾਲ ਅਬਿਊਜ਼ ਹੋ ਰਿਹਾ ਸੀ। ਪ੍ਰੋਸੀਕਿਊਟਰ ਨੇ ਕਿਹਾ ਸੀ ਵੀ ਨਹੀਂ, ਇਦਾਂ ਦੀ ਗੱਲ ਕੋਈ ਨਹੀਂ, ਉਹਨਾਂ ਨੇ ਪੈਸੇ ਧੇਲੇ ਲਈ ਸਾਰਾ ਕੁਝ ਕੀਤਾ ਤੇ ਵੀ ਉਹ ਸਾਰੀ ਪੈਸਾ ਇਹ ਲੈਣਾ ਚਾਹੁੰਦੇ ਸੀਗੇ। ਇਹਨਾਂ ਦਾ ਪਿਤਾ ਬਹੁਤ ਪਾਵਰਫੁਲ ਐਗਜ਼ੀਕਿਊਟਿਵ ਸੀਗਾ, ਜਿਹੜਾ ਹੋਜ਼ੇ ਮੈਂਡੋਸ ਸੀ, ਉਹ ਟਾਪ ਮਿਊਜ਼ਿਕ ਤੇ ਫਿਲਮ ਐਗਜ਼ੀਕਿਊਟਿਵ ਸੀ, RCA records run ਕਰਦਾ ਸੀ। ਵੱਡਾ ਲੇਬਲ ਜਿਹੜਾ ਸਾਈਨ ਕੀਤਾ ਗਿਆ ਸੀ ਬਹੁਤ ਵੱਡੇ ਬੈਂਡਸ ਦੇ ਨਾਲ। ਤੇ ਪਹਿਲਾ ਟਰਾਇਲ ਜਿਹੜਾ ਇਹਨਾਂ ਦਾ ਬਿਨਾਂ ਡਿਸੀਜਨ ਤੋਂ ਖਤਮ ਹੋਇਆ ਸੀ 1994 ਦੇ ਵਿੱਚ। ਫਾਈਨਲ ਟਰਾਇਲ ਜਿਹੜਾ ਉੱਥੇ ਵੀ ਹੰਗ ਜਿਊਰੀ ਹੋ ਗਈ ਸੀ, ਬਰਾਬਰ ਬਰਾਬਰ ਹੋ ਗਏ ਸੀ। ਮਤਲਬ ਇਹ ਆ ਕਿ ਜਿਊਰਰ ਕਿਸੇ ਵੀ ਫੈਸਲੇ ਦੇ ਉੱਤੇ ਜਾਂ ਵਰਡਿਕਟ ਦੇ ਉੱਤੇ ਪਹੁੰਚ ਨਹੀਂ ਸੀ ਸਕੇ। 1999 ਚ ਕਤਲ ਹੋਇਆ ਸੀ ਇਹ, 1996 ਦੇ ਵਿੱਚ ਜਾ ਕੇ ਇਹਨਾਂ ਨੂੰ ਕਨਵਿਕਟ ਕੀਤਾ ਗਿਆ ਸੀ। ਸੈਕੰਡ ਟਰਾਇਲ 1996 ਦੇ ਵਿੱਚ, ਉਹਦੇ ਵਿੱਚ ਇਹਨਾਂ ਦੋਵਾਂ ਭਰਾਵਾਂ ਨੂੰ ਗਿਲਟੀ ਮੰਨਿਆ ਗਿਆ ਤੇ ਫਸਟ ਡਿਗਰੀ ਮਰਡਰ ਦੇ ਲਈ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦੇ ਦਿੱਤੀ ਗਈ ਸੀ ਬਿਨਾਂ ਜ਼ਮਾਨਤ ਦੇ। ਇਹ ਨਾਲ ਸ਼ਰਤ ਲਾਈ ਗਈ ਸੀ, ਉਮਰ ਕੈਦ ਕਰ ਦਿਓ, ਜ਼ਮਾਨਤ ਇਹਨਾਂ ਨੂੰ ਕੋਈ ਨਹੀਂ ਮਿਲਣੀ। ਜਿੱਡਾ ਵੱਡਾ ਇਹਨਾਂ ਨੇ ਅਪਰਾਧ ਕੀਤਾ ਆ, ਇਹ ਆਪਣੇ ਆਪ ਦੇ ਵਿੱਚ ਮਤਲਬ ਇੱਕ ਮਿਸਾਲੀ ਚੀਜ਼ ਸੀਗੀ। ਕੇਸ ਇੰਨਾ ਜ਼ਿਆਦਾ ਇਹ ਮਤਲਬ part of the pop culture ਬਣ ਗਿਆ। ਜਿਹੜੇ ਇਹ ਮੈਨਨਡੇਜ਼ ਕੇਸ ਸੀਗਾ, ਇਹ ਬਹੁਤ ਜ਼ਿਆਦਾ ਰੈਫਰੈਂਸ ਇਹਦਾ ਟੀਵੀ ਸ਼ੋਜ਼ ਦੇ ਵਿੱਚ, ਜਿਹੜਾ ਗਲਿਮਰ ਗਰਲ ਸੀਗੀਆਂ ਜਾਂ 30 ਰੌਕ, ਇਹ ਸਾਰੇ ਕੁਝ ਬਹੁਤ ਜ਼ਿਆਦਾ ਅਮਰੀਕਨ ਪੌਪ ਕਲਚਰ ਦੇ ਵਿੱਚ ਇਹ ਜ਼ਿਕਰਯੋਗ ਬਣ ਗਏ। ਨੈਟਫਲਿਕਸ ਨੇ ਇਹਦੇ ਉੱਤੇ ਡਾਕੂਮੈਂਟਰੀ ਬਣਾਈ ਸੀ 2 ਸਾਲ ਪਹਿਲਾਂ 2023 ਦੇ ਵਿੱਚ, 9 ਪਾਰਟ ਉਹਦੇ ਰਿਲੀਜ਼ ਕੀਤੇ ਸੀ, Monsters: The Lyle and Erik Menendez Story, ਇਦਾਂ ਕਰਕੇ ਇਹਦਾ ਨਾਂ ਸੀਗਾ। ਮਤਲਬ ਇਹ ਐਡਾ ਪਪੂਲਰ ਜਿਹੜਾ ਇਹ ਕੇਸ ਬਣ ਗਿਆ ਸੀ, ਪਬਲਿਕ ਜਿਹੜੀ ਹੈ support ਬਹੁਤ ਜ਼ਿਆਦਾ ਆ ਗਈ ਸੀ। ਜਦੋਂ ਆਹ ਜਿਹੜਾ ਨੈਟਫਲਿਕਸ ਵਾਲਾ ਚੱਲਿਆ ਸ਼ੋਅ, ਉਹਦੇ ਤੋਂ ਬਾਅਦ ਲੋਕ ਇਕੱਠੇ ਹੋ ਗਏ ਸੀ। ਸ਼ੋਅ ਤੋਂ ਬਾਅਦ ਲੋਕ ਇਕੱਠੇ ਹੋ ਕੇ ਬਹੁਤ ਵੱਡੀਆਂ ਵੱਡੀਆਂ ਸੈਲੀਬ੍ਰਿਟੀਜ਼ ਵੀ ਜਿਨ੍ਹਾਂ ਦੇ ਵਿੱਚ ਸ਼ਾਮਲ ਸੀਗੀਆਂ, ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਸੀ ਵੀ ਇਹਨਾਂ ਨੂੰ ਛੱਡੋ, ਰਿਹਾਅ ਕਰੋ, ਗਲਤ ਬੰਦੇ ਤੁਸੀਂ ਫੜ ਕੇ ਅੰਦਰ ਦਿੱਤੇ ਆ। ਤੇ ਟਿਕਟੌਕ ਦੇ ਉੱਤੇ ਇੱਕ ਮੂਵਮੈਂਟ ਜਿਹੀ ਸ਼ੁਰੂ ਹੋ ਗਈ ਸੀ, ਉਹਦਾ ਵੀ ਬਹੁਤ ਵੱਡਾ ਰੋਲ ਪਿਆ। ਜੇਲ੍ਹ ਦੇ ਵਿੱਚ ਨੇ ਇਹ ਇਸ ਵੇਲੇ। ਇਹਨਾਂ ਦੋਵਾਂ ਦੇ ਸੰਬੰਧੀ ਹੁਣ ਫੈਸਲਾ ਕੈਲੀਫੋਰਨੀਆ ਜੱਜ ਨੇ ਚੇਂਜ ਕਰ ਦਿੱਤਾ। ਇਹਨਾਂ ਦੋਹਾਂ ਦੇ ਮਾਮਲੇ ਦੇ ਵਿੱਚ ਇਹਨਾਂ ਦੀ ਸਜ਼ਾ ਇਹ ਕਿਹਾ ਗਿਆ, ਜਿਹੜੀ ਵਿਦਆਊਟ ਪਨਿਸ਼ਮੈਂਟ 50 ਈਅਰ ਸੀਗੀ, ਉਹਦੇ ਤੋਂ ਬਾਅਦ ਇਹਨਾਂ ਨੇ ਕਹਿ ਦਿੱਤਾ ਕਿ ਇਹ ਐਲੀਜੀਬਲ ਨੇ ਪੈਰੋਲ ਦੇ ਲਈ ਆਫਟਰ 35 ਇਅਰਸ ਇਨ ਪ੍ਰਿਜ਼ਨ। ਸੋ 35 ਸਾਲਾਂ ਦੇ ਬਾਅਦ ਉਹ ਕਹਿੰਦੇ ਇਹ ਜ਼ਮਾਨਤ ਕਰ ਸਕਦੇ ਆ, ਬਾਹਰ ਆ ਸਕਦੇ ਆ ਇਹ, ਪਰ ਹਜੇ ਤੱਕ ਆਏ ਨਹੀਂ। ਸੋ ਪੈਰੋਲ ਦੇ ਉੱਤੇ ਇਹਨਾਂ ਨੂੰ ਮਤਲਬ ਹਲੇ ਵੀ ਅਪਰੂਵ ਹੋਊਗੀ ਇਹਨਾਂ ਦੀ ਜਾਂ ਉਹ ਸਾਰਾ ਕੁਝ ਹੋਊਗਾ। ਜੱਜ ਨੇ ਇਹ ਵੀ ਕਿਹਾ ਕਿ ਇਹਨਾਂ ਨੂੰ ਇੱਕ ਚਾਂਸ ਮਿਲਣਾ ਚਾਹੀਦਾ, ਇਹਨਾਂ ਨੂੰ ਇਹ ਚਾਂਸ ਦੇ ਦੇਣਾ ਚਾਹੀਦਾ 35 ਸਾਲ ਦੇ ਬਾਅਦ। ਇਹ ਬਹੁਤੇ ਥੋੜ੍ਹੇ ਜਿਹੇ ਇਮੋਸ਼ਨਲ ਕੋਰਟ ਦੇ ਵਿੱਚ ਹੋਏ ਆ ਜਦੋਂ ਕੋਰਟ ਦੀ ਹੀਅਰਿੰਗ ਹੋਈ, ਕਿਉਂਕਿ ਇਹ ਜਿਹੜੇ ਉਸ ਵੇਲੇ 18 ਸਾਲ ਤੇ 21 ਸਾਲ ਉਮਰ ਸੀਗੀ, ਉਹ ਇਸ ਵੇਲੇ ਇੱਕ ਦੀ ਉਮਰ 54 ਸਾਲ ਆ, ਦੂਜੇ ਦੀ ਉਮਰ 57 ਸਾਲ ਆ। ਤੇ ਸੋ ਇਸ ਮਾਮਲੇ ਦੇ ਵਿੱਚ ਫੈਮਿਲੀ ਦੀ ਸਪੋਰਟ ਸੀਗੀ ਰਿਲੀਜ਼ ਦੇ ਲਈ। ਕਈ ਪਰਿਵਾਰ ਦੇ ਮੈਂਬਰ ਉਹਨਾਂ ਨੇ ਵੀ ਕਿਹਾ ਕਿ ਇਹਨਾਂ ਨੂੰ ਜਿਹੜਾ 35 ਸਾਲ ਦੀ ਪ੍ਰਿਜ਼ਨ ਬਹੁਤ ਜ਼ਿਆਦਾ ਹੈਗੀ ਆ ਸਖਤ ਸਜ਼ਾ, ਜਿਹੜਾ ਇਹਨਾਂ ਨੇ ਕੰਮ ਕੀਤਾ ਸਜ਼ਾ ਭੁਗਤ ਲਈ ਛੱਡ ਦੇਣਾ ਚਾਹੀਦਾ। ਸੋ 1999 ਦੇ ਵਿੱਚ ਇਹਨਾਂ ਨੂੰ ਆਪਣੇ ਮਾਪਿਆਂ ਨੂੰ ਮਾਰਨ ਦੇ ਦੋਸ਼ ਦੇ ਤਹਿਤ ਕੀਤਾ ਗਿਆ ਸੀ। ਕੇਸ ਬਹੁਤ ਪਪੂਲਰ ਹੋਇਆ। ਥੋੜ੍ਹੀ ਜਿਹੀ ਜੱਜਸ ਨੇ ਹੁਣ ਇਹਦੇ ਵਿੱਚ ਢਿੱਲ ਦੇ ਦਿੱਤੀ ਆ, ਇਹਨਾਂ ਨੂੰ ਥੋੜ੍ਹੀ ਜਿਹੀ ਸੌਖ ਹੋਈ। ਟਰੰਪ ਪ੍ਰਸ਼ਾਸਨ ਨੇ ਇੱਕ ਪ੍ਰੋਟੈਕਸ਼ਨ ਜਿਹੜੀ ਅਫਗਾਨ ਨੈਸ਼ਨਲ ਦੇ ਲਈ ਸੀਗੀ, ਉਹ ਪ੍ਰੋਗਰਾਮ ਬੰਦ ਕਰਤਾ। ਟਰੰਪ ਪ੍ਰਸ਼ਾਸਨ ਨੇ ਇੱਕ ਪ੍ਰੋਗਰਾਮ ਜਿਹਨੂੰ ਟੈਂਪਰੇਰੀ ਪ੍ਰੋਟੈਕਟਡ ਸਟੇਟਸ TPS ਕਹਿੰਦੇ ਸੀ, ਉਹਨੂੰ ਕੈਂਸਲ ਕਰ ਦਿੱਤਾ, ਜਿਹਦੇ ਨਾਲ ਘੱਟੋ ਘੱਟ 12,000 ਅਫਗਾਨੀਆਂ ਦੀ ਮਦਦ ਹੋ ਰਹੀ ਸੀ ਜਿਹੜੇ ਇਸ ਵੇਲੇ ਅਮਰੀਕਾ ਦੇ ਵਿੱਚ ਰਹਿ ਰਹੇ ਸੀ। ਟੈਂਪਰੇਰੀ ਪ੍ਰੋਟੈਕਸ਼ਨ ਇਹ ਜਿਹੜਾ ਸਟੇਟਸ ਸੀ, TPS programme ਸੀਗਾ, ਇਹ ਲੋਕਾਂ ਨੂੰ ਆਗਿਆ ਦਿੰਦਾ ਕਿ ਜਿਹੜੇ ਦੇਸ਼ ਜਿੱਥੇ ਕਿਤੇ ਲੜਾਈ ਲੱਗੀ ਹੈ ਜਾਂ ਕੋਈ ਉੱਦਾਂ ਦੀ ਹੋਰ ਡਿਜ਼ਾਸਟਰ ਹੋ ਰਿਹਾ ਆ, ਉਹ ਇੱਥੇ ਅਮਰੀਕਾ ਦੇ ਵਿੱਚ ਆ ਕੇ ਕਾਨੂੰਨੀ ਤੌਰ ਤੇ ਰਹਿ ਸਕਦੇ ਆ, ਕੰਮ ਕਰ ਸਕਦੇ ਆ, ਡਿਪੋਰਟ ਨਹੀਂ ਅਸੀਂ ਕਰਦੇ, ਕਹਿੰਦੇ ਅਸੀਂ ਕੁਛ ਨਹੀਂ। ਅਫਗਾਨਿਸਤਾਨ ਦੇ ਵਿੱਚ ਲੜਾਈ ਭਾਵੇਂ ਹਟ ਗਈ ਜਾਂ ਲੱਗੀ ਆ, ਪਰ ਹਾਲਤ ਉੱਥੇ ਦੇ ਬਹੁਤੇ ਚੰਗੇ ਨਹੀਂ। ਜਦੋਂ ਇਹ TPS and ਕਰ ਦਿੱਤਾ, ਅਫਗਾਨਿਸਤਾਨ ਉਸ ਵੇਲੇ ਬਹੁਤ ਵੱਡੇ ਫੂਡ ਕ੍ਰਾਈਸਿਸ ਚੋਂ ਲੰਘ ਰਿਹਾ। ਬਹੁਤ ਮਾੜੀ ਹਾਲਤ ਅਫਗਾਨਿਸਤਾਨ ਦੇ ਵਿੱਚ, ਲੋਕਾਂ ਨੂੰ ਦੋ ਵੇਲੇ ਦੀ ਰੋਟੀ ਨਹੀਂ ਮਿਲ ਰਹੀ ਉੱਥੇ। ਅਮਰੀਕਾ ਨੇ ਆਪਣੀ ਮਦਦ ਕਰਨੀ ਅਫਗਾਨਿਸਤਾਨ ਨੂੰ ਬੰਦ ਕਰ ਦਿੱਤੀ। ਜਨਵਰੀ ਦੇ ਵਿੱਚ ਅਮਰੀਕਾ ਦੀ ਸਰਕਾਰ ਨੇ ਜਿੰਨੀ ਵੀ ਇਹ ਆਰਥਿਕ ਮਦਦ ਅਫਗਾਨਿਸਤਾਨ ਨੂੰ ਦਿੰਦੇ ਸੀ, ਉਹਨੂੰ ਬੰਦ ਕਰਨ ਦਾ ਫੈਸਲਾ ਕਰ ਲਿਆ। ਜਦੋਂ ਇਹਨਾਂ ਨੇ ਆਪਣੀ ਆਰਥਿਕ ਮਦਦ ਕੀਤੀ, ਉੱਥੇ ਪਹਿਲਾਂ ਮੰਦਹਾਲੀ ਇੰਨੀ ਸੀ, ਉਹ ਉਹਦੇ ਤੋਂ ਵੀ ਜ਼ਿਆਦਾ ਖਰਾਬ ਹੋ ਗਈ। ਅਸੀਂ ਸਾਰੇ ਜਾਣਦੇ ਹਾਂ ਕਿ ਤਾਲਿਬਾਨ ਅਫਗਾਨਿਸਤਾਨ ਨੂੰ 2021 ਤੋਂ ਬਾਅਦ ਕੰਟਰੋਲ ਕਰ ਰਿਹਾ। ਬੜਾ ਸਖਤ ਇੱਕ ਇਸਲਾਮਿਕ ਗਰੁੱਪ ਆ ਤੇ ਇਹ ਅਫਗਾਨਿਸਤਾਨ ਦੇ ਉੱਤੇ ਇਸ ਵੇਲੇ ਸਰਕਾਰ ਉਹਨੂੰ ਟੇਕ ਓਵਰ ਕਰ ਲਿਆ। ਤਾਲਿਬਾਨ ਜਿਹੜਾ ਆ, ਉਹ ਚਾਹੁੰਦਾ ਆ ਟਾਈਜ਼ ਅਮਰੀਕਾ ਦੇ ਨਾਲ। ਤਾਲਿਬਾਨ ਕੋਸ਼ਿਸ਼ ਕਰ ਰਿਹਾ ਵੀ ਇਹਨਾਂ ਦਾ ਅਮਰੀਕਾ ਦੇ ਨਾਲ ਰਿਸ਼ਤਾ ਥੋੜ੍ਹਾ ਜਿਹਾ ਠੀਕ ਹੋਵੇ, ਪਰ ਪ੍ਰੋਬਲਮਸ ਇਹਦੇ ਵਿੱਚ ਬਹੁਤ ਵੱਡੀਆਂ ਹੈ ਕਿਉਂਕਿ ਉਹਨਾਂ ਦੀਆਂ ਪਾਲਿਸੀਜ਼ ਬਹੁਤ ਜ਼ਿਆਦਾ ਹਾਰਸ਼ ਆ। ਤਾਲਿਬਾਨ ਦੇ ਇਸ ਰਾਜ ਦੇ ਵਿੱਚ ਸਖਤੀਆਂ ਬਹੁਤ ਆ। ਕੁੜੀਆਂ ਜਿਹੜੀਆਂ ਉਹਨਾਂ ਨੂੰ ਬੈਨ ਕੀਤਾ ਹੈ ਵੀ ਨਾ ਉਹ ਪੜ੍ਹ ਸਕਦੀਆਂ, ਨਾ ਕਿਤੇ ਜਾ ਸਕਦੀਆਂ ਸਕੂਲ ਯੂਨੀਵਰਸਿਟੀ ਦੇ ਵਿੱਚ, ਨਾ ਉਹਨਾਂ ਨੂੰ ਬਹੁਤੀ ਥਾਵਾਂ ਦੇ ਉੱਤੇ ਕੰਮ ਕਰਨ ਦੀ ਜਿਹੜੀ ਆਗਿਆ ਆ। ਉਹ ਟਰੈਵਲ ਵੀ ਨਹੀਂ ਕਰ ਸਕਦੀਆਂ ਫ੍ਰੀਲੀ ਔਰਤਾਂ ਅਫਗਾਨਿਸਤਾਨ ਦੇ ਵਿੱਚ।
ਜਿੰਨਾ ਚਿਰ ਉਹਨਾਂ ਦੇ ਨਾਲ ਕੋਈ ਉਹਨਾਂ ਦਾ ਮੇਲ ਰਿਸ਼ਤੇਦਾਰ ਨਹੀਂ ਹੈ ਜਾਂ ਕੋਈ ਹੋਰ ਚੀਜ਼ ਆ, ਉਹਨਾਂ ਦੀ ਟਰੈਵਲਿੰਗ ਬੈਨ ਆ, ਉਹਨਾਂ ਦੀਆਂ ਆਵਾਜ਼ਾਂ ਬੰਦ ਕਰਵਾਈਆਂ ਜਾ ਰਹੀਆਂ ਉੱਥੇ। ਤੇ ਹੁਣ ਜੇ TPS ਬੰਦ ਕਰ ਦਿੱਤਾ ਇਹਨਾਂ ਨੇ ਤੇ ਸੰਕਟ ਇੱਥੇ ਵੀ ਖੜ੍ਹਾ ਹੋ ਜਾਣਾ। TPS ਬੰਦ ਕਰਨ ਦੇ ਨਾਲ ਜਿਹੜੇ ਅਫਗਾਨੀ ਇੱਥੇ ਅਮਰੀਕਾ ਦੇ ਵਿੱਚ ਸੁੱਖ ਸਾਂਦ ਦੇ ਨਾਲ ਰਹਿ ਰਹੇ ਆ, ਪੋਸੀਬਲੀ ਇਹਨਾਂ ਨੂੰ ਉਸ ਖਤਰਨਾਕ ਹਾਲਤ ਦੇ ਵਿੱਚ ਜਾਣਾ ਪਊਗਾ। ਲੜਾਈ ਹੁਣ ਅਫਗਾਨਿਸਤਾਨ 'ਚ ਹੈ ਨਹੀਂ ਜਿਹੜੀ ਪਹਿਲਾਂ ਸੀਗੀ, ਪਰ ਉੱਥੇ ਹਾਲਤ ਹਜੇ ਵੀ ਇੰਨੀ ਜ਼ਿਆਦਾ ਮਾੜੀ ਆ ਕਿ ਇਹ ਰੂਲ ਖਤਮ ਹੋਣ ਦੇ ਨਾਲ ਹੁਣ ਸੰਕਟ ਇਹ ਪੈਦਾ ਹੋਇਆ ਆ, ਇਹ ਲੋਕ ਕਿੱਥੇ ਜਾਣਗੇ, ਇਹਨਾਂ ਦਾ ਕੀ ਬਣੂਗਾ ਤੇ TPS ਖਤਮ ਕਰਨਾ ਚਾਹੀਦਾ ਸੀ ਜਾਂ ਨਹੀਂ ਚਾਹੀਦਾ ਸੀ, ਇਹਦੇ ਬਾਰੇ ਜਿਹੜੀ ਚਰਚਾ ਆ ਉਹ ਚੱਲ ਰਹੀ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।